ਮੈਂ ਇਹ vijeta 26 ਮੂੰਗੀ ਲਾਈ ਸੀ 9 ਕਿੱਲੇ। ਮੈਨੂੰ ਇਹ ਹੁਣ ਅੱਜ ਅਸੀਂ ਵੱਢ ਕੇ ਲਿਆਏ ਆ ਟਰਾਲੇ ਦੇ ਵਿੱਚ, ਮੇਰੇ ਖਿਆਲ 16-7 ਦਾ ਟਰਾਲਾ ਵਾ, 100 ਕੁਆਂਟਲ ਤੋਂ ਵੀ ਉੱਪਰ ਦਾ ਇਹ ਵਜਨ ਹੋਊਗਾ ਇਹ 'ਚ। ਤੇ ਐਂ ਲੱਗਦਾ ਵੀ ਜਿਵੇਂ 10 11 10 ਕੁਆਂਟਲ ਤੋਂ ਉੱਪਰ ਹੀ ਜਾਊਗਾ ਜੀ, 11 ਦੇ ਲਗਭਗ ਹੀ ਜਾਂਦੀ ਆ।
ਰੇਟ ਵਧੀਆ ਮਿਲਿਆ।
ਤੇ ਰੇਟ ਵੀ ਬਹੁਤ ਵਧੀਆ ਮਿਲਿਆ ਮੰਡੀ ਦੇ ਵਿੱਚ। ਤੇ ਮੇਰੀ ਵੀ ਇੱਕ ਰਾਏ ਆ ਵੀ ਇਹ ਮੂੰਗੀ ਆ ਜਿਹੜੀ vijeta 26 ਬਹੁਤ ਵਧੀਆ ਵਾ।
ਕਿਸਾਨ ਵੀਰਾਂ ਨੂੰ ਵੱਧ ਤੋਂ
ਇਹ ਅੱਗੇ ਵਾਸਤੇ ਜੇ ਮੂੰਗੀ ਵੀ ਲਾਉਣੀ ਆ, vijeta 26 ਲਾਓ।
ਤੇ ਇਹਨਾਂ ਦੇ ਡਾਕਟਰ ਸਾਹਿਬ ਆਪ ਆ ਕੇ ਦੇਖਦੇ ਆ।
ਇਹ ਆਪ ਵੀ ਡਾਕਟਰ ਸਾਹਿਬ ਆਏ ਸੀ, ਦੇਖ ਕੇ ਗਏ ਆ ਮੂੰਗੀ। ਉਹਦੇ ਵਿੱਚ ਕੋਈ ਉਹ ਪੀਲਾ ਪੱਤਾ ਵਗੈਰਾ ਹੈ ਨਹੀਂ ਸੀਗਾ। ਜਿਵੇਂ ਦੂਜੀਆਂ ਮੂੰਗੀਆਂ ਖੜੀਆਂ ਸੀ, ਵੇਖਿਆ ਉਹਨਾਂ 'ਚ ਪੀਲੇ ਪੱਤੇ ਬਹੁਤ ਪਏ ਹੋਏ ਸੀਗੇ। ਇਹ ਬਹੁਤ ਵਧੀਆ ਵੈਰਾਈਟੀ ਆ। ਜੇ ਕਿਸੇ ਨੇ ਮੂੰਗੀ ਲਾਉਣੀ ਆ, ਇਹ vijeta 26 ਹੀ ਲਾਓ।